ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੀ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਬੱਚੇ ਤਾੜਦੇ ਆ ਆਪਾਂ, ਸਾਰੀ ਛਤਰੀਆਂ ਤੇ ਅੱਜ ਬਿਠਾਏ ਵੇ ਆ। ਆਓ ਦੇਖੋ, ਕੁਛ ਉੱਧਰ ਬੈਠੇ, ਕੁਛ ਇੱਧਰ ਬੈਠੇ। ਤਾੜ ਦੋ ਜੀ, ਕੋਈ ਨਹੀਂ, ਮੈਂ ਬੈਠਾ ਹੈਗਾ, ਬੇਫਿਕਰ ਹੈ। ਉਹ ਨਾ ਕਰਦਾ ਹੁਣ ਛਤਰੀ ਨੀਵੀਂ ਇੱਥੇ ਜੀ ਕਰ ਲਾ, ਟੇਢੀ ਨਾ ਕਰੀ, ਬਸ ਸਿੱਧੂ ਹੀ ਰੱਖੀ ਇਹਨਾਂ ਨੇ ਆਪੇ ਉੱਤਰ ਉੱਤਰ ਜਾ ਵੜਨਾ। ਕਰ ਲਾ, ਕਰ ਲਾ ਨੀਵੀਂ, ਬਹਿ ਜਾ ਥੱਲੇ ਮਾੜਾ ਜਿਹਾ। ਦੇਖਿਓ ਉਧਰ ਨਾ ਕੋਈ ਬਾਹਰ ਆਈ ਵੀ ਧਿਆਨ ਰੱਖਣਾ ਮਾੜਾ ਜਿਹਾ। ਚਾਲ ਆਓ ਬਈ, ਉੜਦੇ ਆ ਨਾ। ਇਹਨੂੰ ਤਾਂ ਨੀਵੇਂ ਕਰਕੇ ਜਾਂ ਫੜ ਕੇ ਤਾੜ ਦੇ, ਥੱਲੇ ਇੱਥੇ ਛੱਡ ਦੇ, ਆਪੇ ਜਾ ਵੜਨਾ ਨੇ। ਚੱਲ ਬੇਟਾ, ਉਹਨੂੰ ਵੀ ਫੜ ਲੈਨੇ ਇੱਕ ਆ ਰਿਹਾ। ਇਹ ਆ ਲੈ, ਚੱਲ
ਛੱਡੀ ਸੀ ਪਤਾ ਕਿ ਚੱਕ ਲੈ ਲੱਗਣਾ ਪਤਾ ਨਹੀਂ ਬੰਦਾ।
ਉਹ ਲਿਆ ਪਰ ਕੋਈ ਖੋਲ ਲੈ ਉਹਨੂੰ, ਗੰਢ ਦਿੱਤੀ ਇੱਥੇ ਜੇ। ਸੱਚ ਇੱਕ ਧਿਆਨ ਰੱਖਣਾ ਇਹ ਵੀ ਕੋਈ ਵੱਡਾ kabootar ਨਾ ਨਿਕਲਿਆ ਹੋਵੇ ਬਾਹਰ। ਆਹ ਦਰਵਾਜ਼ਾ ਕਿਉਂਕਿ ਖੁੱਲ੍ਹਾ ਨਾ। ਲਿਆ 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 ਲਿਆ। ਲਓ ਜੀ, ਇਹ ਸਹੀ ਹੈ, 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 ਸਹੀ ਹੈ।
ਇਹ ਉੱਡਣ ਵਾਲੇ ਸੀਗੇ।
ਗਏ ਗਏ ਗਏ, ਲਗਭਗ ਤਾਂ ਗਏ ਸਾਰੇ ਹੀ ਜਾ ਵੜਨਗੇ ਆ ਵੀ। ਉਹ ਵੀ ਇੱਕ ਰਹਿ ਗਿਆ ਕਾਲ ਕੰਤਾ ਆ। ਹੋਰ ਕਿਹੜਾ ਤਾਂ ਚੜ੍ਹ ਚੜ ਗਿਆ? ਉਹੀ ਆ, ਇਹਨੇ ਮਸਾਂ ਹੀ ਆਹ ਛਤਰੀ ਮੈਨੂੰ ਫੜਾ ਤੂੰ, ਇਹਨੂੰ ਲਾ ਇਹਨੂੰ।
ਕਿਹੜਾ?
ਉਹੀ ਚੀਨਾ ਆ ਇਹ।
ਰੋਜੀ ਵਾਲਾ।
ਵਹਿੜਾ ਬਹੁਤ ਆ, ਹਾਂ ਡਰਦਾ ਵੀ ਬਹੁਤ ਆ,
ਚੱਲ।
ਤੜਦਾ ਵੀ। ਬਾਹਰ ਇਹਨੂੰ ਛੱਡਦੇ, ਇਹਨੂੰ ਤਾਂ ਕੋਈ ਚੱਕਰ ਨਹੀਂ। ਉਹ ਬਹਿ ਗਿਆ, ਲਾ ਇਹਨੂੰ ਤਾਂ ਉਧਰੋਂ ਤਾੜੀ ਤੂੰ। ਇੱਥੇ ਕੋਈ ਵੱਡਾ ਤਾਂ ਨਹੀਂ kabootar? ਹਾਂ, ਬੱਚੇ ਹੀ, ਕੋਈ ਚੱਕਰ ਨਹੀਂ।
ਛੱਡੀ ਸੀ ਤਾਂ ਚੱਕ ਥੱਲਾ ਬੰਦ ਕੇ ਰਹਾਂਗੇ। ਡੱਬੀ ਹੈ ਚਲੋ, ਕੋਈ ਚੱਕਰ ਨਹੀਂ, ਉੱਡਦਾ।
ਕਿੱਥੇ ਡੱਬੀ?
ਉਹ ਪਰੇ।
ਜਾਣਾ ਤਾਂ ਚਾਹੁੰਦਾ ਵਾ ਜਾ। ਆ ਦੇਖ ਉਂਝੇ ਆ ਗਿਆ ਹੁਣ। ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਲਿਆ ਲਿਆ ਲਿਆ। ਉਹਨੂੰ ਰਾਹ ਨਹੀਂ ਲੱਭਦਾ। ਖੜ ਜਾ ਤੇਰੀ ਬੱਲੇ, ਨੰਨੇ ਨੇ ਟੇਢੀ ਛਤਰੀ ਤੇ ਚੜਾ ਲਿਆ। ਸਕੀਮੀ ਡਰਦਾ ਬਹੁਤ ਆ ਯਾਰ ਇਹ।
ਕੀ ਗੱਲ ਪ੍ਰਭ?
ਮੈਂ ਤਾੜਾਂ ਫਿਰ, ਲੈ ਕੈਮਰਾ ਫੜ ਤੂੰ ਬਈ, ਚਲਾਕ ਆਹੋ।
ਪਰੇ।
ਸ਼ੁਕਰ ਆ, ਇਹਨੇ ਤਾਂ ਸਿਰਾ ਹੀ ਕਰਾ ਦੀ ਸੀਗੀ। ਦਾਣੇ ਹੋਰ ਸਾਈਡ ਦੇ ਗਏ। ਲੈ ਭਾ ਟਰੇ 'ਚ, ਇੱਧਰਲੇ 'ਚ ਪਾ ਦੇ, ਇਹਨਾਂ ਨੂੰ ਵੀ ਰੱਖ ਦੇ।
ਇੱਧਰ ਕਿਹਨੂੰ ਪਾਉਣਾ
ਅੱਜ ਨਾ ਇੱਕ ਜੋੜੀ ਆਪਾਂ ਨਵੀਂ ਲਾਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਥੱਲੇ ਲੈ ਕੇ ਚੱਲਦੇ ਆ ਉਹਨੂੰ। ਬਸ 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 ਬਸ, ਦੂਜੇ ਨੂੰ ਛੱਡ ਦੇ, ਬਹੁਤ ਇਹਨਾਂ ਨੂੰ।
ਸਾਰੀ?
ਟਰੇ ਰੱਖ ਦੇ ਇਹਨਾਂ ਨੂੰ। ਹਾਂ, ਖੋਲ ਖੋਲ ਖੋਲ, ਬੇਫਿਕਰ ਹੈ, ਰੱਖ ਦੇ ਰੱਖ ਦੇ ਰੱਖ ਦੇ, ਵੇਖੀ। ਚਲੋ ਜੀ, ਬਚੇ ਖੁਚੇ ਇਹਨਾਂ ਨੂੰ ਛੱਡ ਦਿੰਦੇ ਆ। ਫੜ ਕੈਮਰਾ।
ਮੇਰੇ ਅੱਖਾਂ 'ਚ ਨੇ ਛੱਡੀ ਹੋਈ ਸੀ ਤਾਂ
ਚਲੋ ਜੀ, ਲੈ ਦਿਖਾ ਦੇ ਇੱਕ ਵਾਰੀ।
ਚੁੱਕ ਮੇਰੇ ਛੜੇ ਖੋ
ਹੁਣ ਜੋੜੀ ਲਾਉਂਦੇ ਆਪਾਂ ਨਵੀਂ, ਉਹ ਵੀ ਤੁਹਾਨੂੰ ਦਿਖਾਉਂਦੇ ਕਿਹੜੀ ਲਾਉਣੀ ਹੈ।
ਆ ਲਾ ਦਾਂ
ਨਹੀਂ ਨਹੀਂ, ਰੁਕ ਰੁਕ।
ਤੋ ਇੱਧਰੋਂ ਕਿਹੜਾ ਲਾਉਣੀ?
ਲਓ ਜੀ, ਆਹ ਜੋੜੀ ਲਾਉਣੀ ਆ ਹੁਣ ਆਪਾਂ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਜੋੜੀ ਕਿੱਦਾਂ ਦੀ ਲੱਗੀ। ਆਹ ਦੇਖ ਲਓ, ਰੱਤਾ ਆਪਣਾ kabootar ਤੇ ਆਹ ਖੱਟਿਆਂ ਦੀ ਕਬੂਤਰੀ ਆ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਦੋਨਾਂ ਨੂੰ ਅੱਜ ਜਾਲੀ ਛੱਡ ਦਿੰਦੇ ਆ। ਆ ਜਾ, ਕੈਮਰਾ ਲਿਆ ਮਾੜਾ ਜਿਹਾ। ਇਹ ਆਹ ਲਓ ਜੀ, ਦੇਖੀ ਦੇਖੀ ਦੇਖੀ, ਇੱਥੇ ਛੱਡਤੀ ਆ, ਮਾੜਾ ਦਿਖਾ ਦੇ ਇੱਕ ਵਾਰੀ। ਲਓ ਜੀ, ਦੋਨੇ ਆਪਾਂ ਇੱਥੇ ਛੱਡਤੇ ਆ, ਇਹ ਦੋਨੇ ਆਪੇ ਮਿਲ ਜਾਣਗੇ। ਤੇ ਇਹਨਾਂ ਨੂੰ ਲਾ ਦਿੰਦੇ ਆ, ਇਹਨਾਂ ਨੂੰ ਜਲ ਪਾਣੀ ਇੱਥੇ ਹੀ ਰੱਖ ਦਾਂਗੇ ਹੁਣ। ਇਹ ਆ ਲਓ ਜੀ, ਮੇਖਾਂ ਮੁੱਖਾਂ ਲਾ ਤੀਆਂ। ਬਾਕੀ ਤੁਹਾਨੂੰ ਇਹਦੇ ਵੀ ਬੱਚੇ ਦਿਖਾਉਣਾ ਮੈਂ। ਆਹ ਦੇ kabootar ਦੇ, ਆਹ ਦੇਖ ਲਓ, ਗਰੋਥ ਬੱਚਿਆਂ ਦੀ ਓਕੇ ਰਿਪੋਰਟ ਆ, ਦੋਨੇ ਚਿੱਟੇ ਹੀ ਆ। ਠੀਕ ਹੈ ਜੀ, ਚਿੱਟੇ ਦੋਨੇ ਤੇ ਬਰਾਬਰ ਦੇ ਆ ਬੱਚੇ। ਆ ਹੁਣ ਦੁਬਾਰਾ ਨਾ ਆਂਡੇ ਧਰਾ ਦੇਵੇ, ਇਹਦਾ ਵੀ ਧਿਆਨ ਰੱਖਣਾ ਵਾ। ਤੇ ਆਹ ਆਪਾਂ ਆਂਡੇ ਸਾਂਭ ਲੈਨੇ ਚੱਕ ਕੇ, ਇਹਨਾਂ ਦੇ ਵਿੱਚ ਕੁਛ ਨਹੀਂ ਗਾ। ਤੇ ਬਾਕੀ ਆਹ ਜੋੜੀ ਹਜੇ ਮੇਰੇ ਹਿਸਾਬ ਨਾਲ ਮਿਲੀ ਨਹੀਂ ਗੀ ਸੌ ਪਰਸੈਂਟ। ਇਹ ਆਉਂਦੀ ਆ ਵਧੀਆ,
ਸੌ ਚੋਂ ਅੱਸੀ ਪਰਸੈਂਟ ਬੁਲਾ ਦਿੰਦੇ ਆ।
ਤੁਹਾਨੂੰ ਦਿਖਾਉਣਾ ਇੱਕ ਮਿੰਟ ਖੋਲ ਕੇ। ਇਹ ਆਹ ਲਓ, ਧਿਆਨ ਨਾਲ ਮਾੜਾ, ਧਿਆਨ ਨਾਲ ਨਿਕਲ ਜਾਂਦੀ ਉਹ, ਧਿਆਨ ਨਾਲ ਹੈਗਾ।
ਬਗਲ ਟੂਸੇ ਵਾਲੀ ਵਰਗੀ,
ਹਾਂ, ਉਹਦੇ ਵਰਗੀ ਵੀ ਕਹਿ ਲਾ ਤੇ ਜਾਂ
ਉਹਦੇ ਵਰਗੀ ਆ, ਮਸਤ ਮੁਸਤ ਜੀ, ਬਾਖਾਂ ਦਾ ਹੀ ਫਰਕ ਆ।
ਹਾਂ ਇਹਦੇ ਨਾਲ ਦੀ ਨਾ ਆਪਾਂ ਉਦੋਂ ਵਲੋਗ ਨਹੀਂ ਸੀ ਬਣਾਉਂਦੇ, ਦੋ ਸਾਲ ਪਹਿਲਾਂ ਆਪਾਂ ਉੱਥੇ ਛੱਡੀ ਸੀ ਜਨੇਰ, ਆਪਣੇ ਘਰ ਦੀ ਪੱਠੀ ਸੀ, ਸੇਮ ਟੂ ਸੇਮ ਇਹਦੇ ਨਾਲ ਦੀ ਸੀਗੀ।
ਜਨੇਰ ਛੱਡੀ
ਤੇ
ਆਹੀ ਚੀਜ਼ ਸਹੀ ਡੱਕੇ ਬਾਖਾਂ ਦਾ ਫਰਕ ਸੀ।
ਹਾਂ,
ਇਹਦੇ ਵਾਂਗੂ ਸੀ ਬੌਣੀ ਜੀ, ਕੰਨੀਆਂ ਕੁੰਨੀਆਂ ਪੂਛ ਪਾਸ।
ਬਾਕੀ ਇਹ ਆਪਾਂ ਆਹ kabootar ਨਾਲ ਮਿਲਾਈ ਵੀ ਆ। ਉਹ ਬੈਠਾ ਲਾਲ ਸਿਰਾ ਜਿਹਾ ਆਪਣਾ ਲਾਲ ਚੀਨਾ। ਟਰੇ ਕੱਢ ਲੈ, ਗਾਂਡੂ ਨਾਲ ਰੱਖਦੇ ਯਾਰ, ਦਾਣੇ ਮੰਗਦੇ ਲੱਗਦਾ ਇਹ। ਆ ਲੈ, ਬਾਕੀ ਆਹ ਦੇ ਗੁੜਕਦਾ ਤਾਂ ਹੈਗਾ ਇਹ। ਬਾਕੀ ਇਹਨਾਂ ਨੂੰ ਕਰ ਦਿੰਦੇ ਬੰਦ, ਇਹਨਾਂ ਦੇ ਹਾਲਾਤ ਤੇ ਐਂ ਛੱਡ ਦਿੰਦੇ ਆ, ਚੱਲਣ ਦੋ। ਇੱਥੇ ਰੱਖ ਦੇ ਬਸ, ਓਕੇ ਆ। ਝਾੜ ਦੇ ਵਿੱਚ ਹੀ ਉਹ ਡੰਡੀ 'ਚ ਹੈਗੇ ਆ ਦਾਣੇ।
ਚਲੋ ਆਪੇ ਝਾੜ ਲਊਗਾ, ਇੰਨਾ ਕੁ ਤਾਂ ਹੈਗਾ ਦਿਮਾਗ।
ਚਲ ਕੋਈ ਇਹਨਾਂ ਨੂੰ ਇੱਥੇ ਦਾਣੇ ਪਾ ਦੇ ਆ। ਬਾਕੀ ਆਪਾਂ ਬੱਚੇ ਬੁੱਚੇ ਲਾਏ ਆਉਂਦੇ ਆ ਲੋਕ, ਚੱਲਦੇ ਆ ਉੱਪਰ ਹੀ ਸਮੇਟ ਆਉਂਦੇ ਆ। ਲਓ ਜੀ, ਇੱਥੇ ਬੱਚਿਆਂ ਕੋਲੇ ਆ ਗਏ ਆ, ਦਿਖਾਈ। ਇੱਕ ਨਾ ਬੱਚਾ ਤੁਹਾਨੂੰ ਦਿਖਾਉਣਾ, ਉਹ ਬਰੜਾ ਬਣ ਗਿਆ ਹੁਣ। ਇਹ ਤੋਂ ਛੋਟਾ ਹੁੰਦਾ ਹੀ, ਮਤਲਬ ਕਿ ਆ ਦਿਖਾਉਣਾ ਤੁਹਾਨੂੰ ਮੈਂ। ਇਹਨੇ ਫੜ ਕੇ ਲਿਆਈ,
ਇਹ ਸੰਤਰੀ ਰੰਗ ਤੈਨੂੰ ਕਿਹਨੇ ਲਵਾ ਦਿੱਤਾ? ਸੀਰੀ ਦੇ ਕਹਿਣਗੇ ਆਖੇ ਸੀ ਬਾਜੀ ਤੇ ਨਹੀਂ ਕਹਿੰਦੇ ਸੀਗੇ ਉੱਥੇ।
ਉਹ ਥੱਲੇ ਪਿਆ ਸੀ ਉੱਥੇ। ਹਾਂ, ਇਹ ਤੈਨੂੰ ਹੋਰ ਕੋਈ ਲੱਭਿਆ ਹੀ ਨਹੀਂ।
ਨਹੀਂ ਨਹੀਂ ਲੱਭਿਆ ਨਹੀਂ।
ਹਾਂ,
ਜਦੋਂ ਉਹ ਕਹਿੰਦਾ ਸੰਤਰੀ ਰੰਗ ਕੌਣ ਲਾਉਂਦਾ, ਜੱਸਾ ਕਹਿੰਦਾ ਮੇਰਾ ਉਸਤਾਦ ਲਾਉਂਦਾ। ਇਹ ਸੀਰੇ ਨੇ kabootar ਛੱਡਿਆ ਸੀ।
ਆ ਲੈ ਨਾਲ ਕੀ ਇੱਕ ਇੱਕ ਨਾਲ ਕੀ ਸਾਰੇ ਬੱਚਿਆਂ ਨੂੰ ਦੇ ਦੇ।
ਮਨਾਵੇ ਮਨਾਵੇ ਕਹਿੰਦਾ ਸੰਤਰੀ ਰੰਗ ਕੌਣ ਲਾਉਂਦਾ?
ਲੈ ਮੈਨੂੰ ਫੜਾ ਦੇ ਤੂੰ।
ਕਹਿੰਦਾ ਮੇਰਾ ਉਸਤਾਦ। ਕਹਿੰਦਾ ਕਿਹੜਾ? ਕਹਿੰਦਾ ਆ ਖੜਾ।
ਚਾਰ ਇਹਨਾਂ ਨੂੰ ਨਾ ਦਾਣੇ ਦੂਣੇ ਤਾਂ ਖਾ ਲੈਂਦੇ ਆ, ਇਹਨਾਂ ਨੂੰ ਪਾਣੀ ਦਾ ਨਹੀਂ ਪਤਾ ਹਜੇ ਕੁੱਜੀ ਕਿੱਥੇ ਆ। ਸਾਰੇ ਬੱਚਿਆਂ ਨੂੰ ਦੇ ਦਿੰਦੇ ਆ। ਪਸਾਤੇ ਵਾਲਾ ਉਹ ਸਾਹਮਣੇ ਬੈਠਾ।
ਜਾਂ ਅੰਦਰ ਵੜ ਜਾ ਜਾਂ ਭੱਜ ਕੇ।
ਮੈਂ ਬਾਹਰ ਹੀ ਕੱਢਦਾ ਸਾਰੇ, ਕੱਢ ਦੇ ਸਾਰੇ।
ਓਕੇ ਨਹੀਂ ਦਾਣੇ ਆ।
ਆ ਲੈ, ਕੋਈ ਨਹੀਂ, ਜਦੋਂ ਜੀ ਕਰੂ ਆਪੇ ਉੱਡ ਲੈਣਗੇ। ਲਓ ਜੀ, ਆਹ ਕਾਲਾ ਚੀਨਾ ਆ ਚੱਕੋ, ਆਹ ਆਪਣਾ ਘੰਟ ਵਾਲਾ ਡੱਕਿਆਂ ਵਾਲਾ। ਤੇ ਕੁਛ ਬੱਚੇ ਆ ਬੈਠੇ ਆ ਇੱਧਰ ਤੇ ਕੁਛ ਉੱਧਰ ਆ।
ਇਹ ਹੈ ਲੈ ਪੈਚ ਕੋਈ ਆ।
ਇਹਨੂੰ ਛੋਲੇ ਦੇਣ ਲੱਗ ਗਏ, ਸਿਹਤ ਜੀ ਘੱਟ ਚੱਲੀ ਸੀ ਯਾਰ। ਆ ਰਹੇ ਆ ਚਾਰ ਪੰਜ ਤਾਂ।
ਇਹ ਉਹ ਕਿਤੇ ਧੋਣ ਸਹੀ ਫਿਰਦਾ ਓਏ।
ਇਹਨੂੰ ਫੜ, ਇਹਨੂੰ ਦੇ ਦੇ ਫਿਰ। ਆ ਆਪਣਾ ਕਾਲ ਕਾਂਤਰਾ ਜਿਹਾ, ਇਹ ਤਿੰਨ ਰੰਗਾ ਆ ਦੇ, ਲਾਲ ਢੱਡ ਆ, ਚਿੱਟਾ ਵੀ ਆ ਤੇ ਕਾਲਾ ਵੀ ਆ ਦੇ, ਇਹੋ ਜਿਹਾ ਇਹ ਆ। ਇੱਧਰ ਬਿਠਾ ਕੇ ਦਿਖਾਉਣਾ ਤੁਹਾਨੂੰ। ਆ ਰਿਹਾ,
ਭਰਾ ਫੜੀ।
ਆ ਰਿਹਾ, ਆ ਰਿਹਾ ਬੱਚਾ ਬਰੜਾ ਹੈ। ਆ ਦੇਖੋ,
ਇਹ ਹੁਣ ਪਹਿਲਾਂ ਪਾਣੀ ਦੇ ਦੇ,
ਪਾਣੀ ਦੇ ਦੇ ਇਹਨੂੰ। ਹਾਂ
ਮੁੜ ਕੇ ਮੋਹਰ ਲਵਾ ਕੇ ਛੱਡ ਦਾਂਗੇ।
ਹਾਂ, ਫੜੀ ਫੜੀ।
ਬਾੜਾ
ਆ ਦੇਖੋ, ਆ ਜਿਹੜਾ ਬੱਚਾ ਨਾ ਇੱਧਰ ਹੈਗੀ ਇੱਕ ਉਸੇ ਹੈਗੀ, ਇੱਕ ਮਿੰਟ ਟਕਾ ਕੇ ਇਹਨੂੰ ਫੜ ਲਗੇ ਪਹਿਲਾਂ।
ਬਾੜਾ
ਆ ਦੇਖੋ, ਇਹ ਇੱਧਰ ਹੈਗੀ ਚਿੱਟੀ ਅੱਖ। ਓਏ ਇੱਧਰ ਚੱਕ ਬੱਤ। ਆ ਦੇਖੋ, ਇੱਧਰ ਚਿੱਟੀ, ਦੂਜੇ ਪਾਸੇ ਕਾਲੀ।
ਫਾਇਦਾ ਕੀ ਹੈ ਤੇ ਫਾਇਦਾ ਕੀ ਹੈ?
ਲੈ ਓਕੇ, ਇਹ ਬਰੜਾ ਬੱਚਾ ਆਪਣਾ ਐਡਾ ਹੋ ਗਿਆ। ਇੱਕ ਦੋ ਆ ਰਹੇ ਆ, ਟੌਰੀ ਵਾਲਾ ਤੇ ਆਪਣਾ ਚੀਨਾ। ਲੈ ਇਹਨੂੰ ਵੀ ਦੇ ਪਾਣੀ, ਇਹਨੂੰ ਛੱਡ ਦੇ, ਕੋਈ ਫੇਰ ਫੜ ਲੈਨੇ ਆ,
ਇਹ ਪਰ ਪੂਛ ਆਏਂ ਜੀ ਕਦੋਂ ਕਰਦਾ ਵਾ ਡੱਬਾ ਚੌਮੀ।
ਕੋਈ ਚੱਕਰ ਨਹੀਂ।
ਲੈ ਪੁੱਤ ਪਾਣੀ ਪੀ ਲਾ।
ਮੇਰਾ ਘੜੀਆਂ
ਹਾਂ, ਬਹੁਤ ਤੇਜ਼ ਆ ਸ਼ੁਰਲੀ। ਹੁਣ ਇਹਦਾ ਨਾਂ ਸ਼ੁਰਲੀ ਰੱਖਣਾ ਪੈਣਾ ਆਪਾਂ ਨੂੰ। ਤੇ ਬੱਚਾ ਆਪਣਾ ਕੋਈ ਨਹੀਂ ਮੁੜਿਆ, ਤੁਹਾਨੂੰ ਮੈਂ ਦੱਸ ਦਿੰਦਾ ਵਾ, ਜਿੰਨੇ ਵੀ ਨਿਕਲੇ ਵੇ ਹੁਣ ਤੱਕ। ਉਦਣ ਕਿਹੜਾ ਲਾਲ ਸਿਰਾ ਦੇ, ਉਦੋਂ ਬਾਅਦ ਬਸ ਭੁਗਤ ਗਿਆ ਉਹ ਵੀ ਮੇਰੇ ਹਿਸਾਬ ਨਾਲ।
ਦਿਖਾਈ ਇਹਨੂੰ ਭੈਣ ਚੋਦ ਨੂੰ ਕਿੱਡੀ ਗਈ ਜਾਨ ਇਹ ਚ ਮੇਰੇ।
ਨਹੀਂ, ਖੰਭ ਖੁੰਭ ਨਾ ਕੋਈ ਨਿਕਲ ਜੇ। ਇੱਕ ਦੋ ਨੂੰ ਰਹਿ ਗਿਆ ਮੇਰੇ ਹਿਸਾਬ ਨਾਲ, ਲਾਲ ਚੀਨਾ ਰਹਿੰਦਾ ਇੱਕ ਤਾਂ। ਆ ਵੀ ਗੇੜੇ ਦਿੰਦਾ ਵੇਖਿਆ ਤੇਰੇ ਸਾਹਮਣੇ।
ਹਾਂ ਤਾਂ ਦਾਣੇ ਦਾਣੇ ਆ ਵੀ।
ਪਰ ਸਿਆਣਾ ਤੇਰੇ ਸਾਹਮਣੇ ਵੇਖ ਲੈਂਦੇ ਕਿੰਨਾ ਹਨਾ ਯਾਰ।
ਅੱਛਾ, ਇਹ ਰੱਤੇ ਦਾ ਹਨਾ।
ਹਾਂ, ਸਿਆਣਾ ਦੇਖ ਤੂੰ ਕਿੰਨਾ ਵਾ, ਇੱਕ ਗੇੜਾ ਪਾਇਆ ਤੈਨੂੰ।
ਇਹ ਲਾਲ ਜੀ ਨਾ ਭਲਾ ਕਿਹੋ ਜਿਹਾ ਲੱਗਦਾ ਮੈਨੂੰ ਜਿਹੜਾ ਮੇਰੇ ਕੋਲ ਫਿਰਦਾ।
ਉਹ ਬਣਨਾ ਨੇ,
ਨਹੀਂ ਨਹੀਂ, ਉਹੋ ਜਿਹਾ ਲੱਗਦਾ ਸੇਮ, ਵੇਖ ਧਿਆਨ ਨਾਲ।
ਉਹੋ ਜਿਹੀ ਬਣਨਾ ਨੇ। ਛੋਟਾ ਹੁੰਦਾ ਆਪਣੇ ਕੋਲ ਜਿਹੜਾ ਉਹ, ਜਦੋਂ ਉਹ ਆਇਆ ਸੀ ਉਹ ਵੀ ਇਹੋ ਜਿਹਾ ਹੀ ਸੀਗਾ ਛੋਟਾ ਹੁੰਦਾ, ਇਹਨੇ ਉਹੀ ਚੀਜ਼ ਬਣ ਜਾਣਾ। ਤੇਰੀ ਗੱਲ ਸਹੀ ਹੈ ਬਿਲਕੁਲ।
ਮੈਨੂੰ ਲੱਗਦਾ ਉਹ ਵੀ ਇਹਦੇ ਵਾਲੀ ਬਰੀਡ ਚੋਂ ਹੀ ਆ ਹਨਾ।
ਚੱਲ ਬੇਟਾ,
ਹੈ ਉਹ ਵੀ ਉਹਦੇ ਵਾਲੀ ਬਰੀਡ ਚੋਂ ਹੀ ਆ।
ਇਹਨੂੰ ਦੇਤਾ ਆਪਾਂ ਡੱਬੇ ਨੂੰ ਰਹਿੰਦਾ ਹੁਣ ਤਾਂ। ਹਾਂ, ਕਿਹੜਾ ਇਹ?
ਹੈ ਭਰਾ, ਉਹ ਵੀ ਉਹ
ਹਾਂ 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 ਹਾਂ, ਕਿਉਂਕਿ ਲਾਲ ਚੀਨਾ kabootar ਸੀ ਨਾ ਵੱਡਾ ਉਹ।
ਜੇ ਰੱਤਾ ਸੀ।
ਯੈਸ, ਓਕੇ ਦੇਦਾ ਸਾਰਿਆਂ ਨੂੰ ਕਿ ਰਹਿੰਦਾ ਕੋਈ?
ਦੇਖ ਲੈ ਇੱਕ ਅੱਧਾ
ਮੈਨੂੰ ਲੱਗਦਾ ਇਹੋ ਜਿਹਾ ਰਹਿੰਦਾ ਹੋਊਗਾ ਇੱਕ।
ਇਹਨੂੰ ਲੈਂਦਾ
ਹਾਂ, ਲਓ ਜੀ, ਆਹ ਹੈਗਾ ਆਪਣੀ ਦੂਜੀ ਦਾ ਬੱਚਾ ਕਬੂਤਰੀ
ਦੂਜੀ ਦਾ ਬੱਚਾ।
ਦੂਜੀ ਦਾ, ਤੇ ਇੱਕ ਹੈਗਾ ਤੀਜੀ ਦਾ, ਇਹਨੂੰ ਤਾਂ ਦੇਤਾ, ਇਹਨੂੰ ਵੀ ਦੇਤਾ।
ਹਾਂ, ਮਸਤ ਕਦੋਂ ਹੁੰਦਾ ਪ੍ਰਭ?
ਉਹ ਭਰਾਵਾ ਇਹ ਉੜਦਾ, ਇਹ ਥੱਲਿਓਂ ਵੇਖ ਲੈ, ਇੱਥੋਂ ਮਤਲਬ ਇੱਥੋਂ ਛਤਰੀ ਤੇ ਜਾ ਵੜਿਆ ਤਾਂ ਵਾਲੀ ਜਿਹੜੀ ਊਈਂ ਮੇਰਾ ਊਈਂ ਲੱਗਦਾ ਮੈਨੂੰ ਤਾਂ।
ਇਹ ਮਸਤ ਕਦੋਂ ਹੁੰਦਾ ਮੇਰਾ?
ਚਲੋ ਵੀ ਬੇਟਾ, ਸਾਰੇ ਐਂਟਰ ਕਰਨੇ। ਚਲੋ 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 ਚਲੋ।
ਇਹ ਹਾਂ ਦੀ ਤੇਰੀ ਦੀ ਜ਼ਿਆਦਾ ਨਹੀਂ ਉਹ ਚਿੱਟੀਆਂ ਅੱਖਾਂ ਲਾ ਹਨਾ।
ਹੈ ਹਾਂ,
ਹਾਏ ਪੂਰਾ ਖੁੱਲਾ ਨਹੀਂ ਲੱਗਾ ਹਨਾ ਹਾਏ ਜਾਣੀ ਕਿ
ਕਲੀ ਕਲੀ ਦਾ ਹੋ ਗਿਆ ਹੁਣ ਮੇਰੇ ਹਿਸਾਬ ਨਾਲ, ਕਿ ਨਹੀਂ? ਨਹੀਂ ਹੋਇਆ ਹਜੇ ਨਹੀਂ ਵੇਖ ਲਾ।
ਬੜੀ ਕੰਨੀ ਵੀ ਘੱਟ ਆ।
ਤਾਂ ਹੀ ਤਾਂ ਕਹਿ ਵੀ ਇਹਨਾਂ ਦੇ ਆਪ ਦੇ ਉੱਡਣ ਦੀ ਵੇਟ ਕਰੀਏ, ਪਰ ਗੱਲ ਆਏ ਆ ਟਾਈਮ ਲੰਘਦਾ ਜਾਂਦਾ ਮੁੜ ਕੇ ਹਨਾ।
ਬਾਕੀ ਬਿਠਾ ਬਿਠਾ ਕੇ ਸੂਹੇ ਕਰੀ ਚੱਲ, ਐ ਕਰਕੇ ਡਾ ਦਿਆ ਕਰ।
ਹਾਂ, ਆਹ ਦੇ ਹੋਰ ਤਾਂ ਹੀ ਤਾਂ ਬਿਠਾ ਦਿੰਦਾ ਉਹਨਾਂ ਉੱਪਰਲੀ ਛਤਰੀ ਤੇ। ਚਲੋ ਠੀਕ ਹੈ ਜੀ, ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ Subscribe. ਬਾਏ ਮਿੱਤਰੋ।